ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ ਜੀ। ਆਪਾਂ ਚੱਲੇ ਆਂ ਅੱਜ ਰੋਟੀ ਖਾਣ, ਮਾਤਾ ਦਾ ਹੈਗਾ ਚੌਥਾ। ਸਾਰੇ ਵੀਰ ਭਰਾ ਇੱਧਰ ਮੰਦਰ ਤੇ ਪ੍ਰੋਗਰਾਮ ਆ। ਸੋਨੀ ਫੋਰਮੈਨ, ਅੰਗਰੇਜ਼ ਸਿੰਘ ਫੋਰਮੈਨ, ਨਾਲ ਖੁਸ਼, ਨਾਲ ਆਪਣੀ ਲੋਕਲ ਟੀਮ ਆ, ਲੋਕਲ ਟੀਮ ਵੀ ਨਾਲ ਹੀ ਆ ਸਾਰੀ।
ਅੰਗਰੇਜ਼ ਸਿੰਘ ਫੋਰਮੈਨ।
ਤੇ ਤਗੜਾ ਪ੍ਰੋਗਰਾਮ ਚੌਥਾ ਅੱਜ ਉਹਨਾਂ ਦਾ, ਮਾਤਾ ਦਾ। ਰਾਤੀਂ ਪ੍ਰਸ਼ਾਦਾ ਛਕ ਕੇ ਆਏ ਸੀ।
ਅੱਜ ਗੁਲਾਬ ਜਾਮਨ, ਬਰਫੀ।
ਤੇ ਰਾਤੀਂ ਉਹਨਾਂ ਨੇ ਸੱਦਾ ਦਿੱਤਾ ਸੀ। ਹਾਂਜੀ, ਕੀ ਵਿਚਾਰ ਜੀ?
ਵਿਚਾਰ ਬਹੁਤ ਵਧੀਆ ਜੀ, ਬਹੁਤ ਸੇਵਾ ਕੀਤੀ ਰਾਤ।
ਇਹ ਪੰਜਾਬ ਵਾਲੇ ਪ੍ਰਾਹੁਣਿਆਂ ਨੂੰ ਉਡੀਕਣ ਡਏ ਸੀ, ਕਹਿੰਦੇ ਪੰਜਾਬ ਤੋਂ ਪ੍ਰਾਹੁਣੇ ਆਉਣੇ ਆ। ਹਾਂ। ਤੇ ਪ੍ਰਾਹੁਣੇ ਆ ਗਏ ਆ ਪੰਜਾਬ ਵਾਲੇ। ਆਹ ਘਰ, ਇੱਥੇ ਮੰਦਰ ਤੇ ਚੱਲੇ ਆ, ਇੱਥੇ ਪ੍ਰੋਗਰਾਮ ਆ। ਤੇ ਆਹ ਪਰਿਵਾਰ ਵਾਲੇ ਜੀ ਜਿਹੜੇ ਉਹ ਗੇਟ 'ਤੇ ਖਲੋਤੇ ਆ ਸਨਮਾਨ ਕਰਨ ਲਈ, ਆਦਰ ਮਾਣ ਕਰਨ ਲਈ। ਤੇ ਆਪਾਂ ਚੱਲੇ ਹੁਣ ਪ੍ਰਸ਼ਾਦਾ ਪਾਣੀ ਛਕਣ। ਤੇ ਇੱਥੇ ਹੁਣ ਨਾਲੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਤੇ ਨਾਲੇ ਅੰਦਰ ਪ੍ਰਸ਼ਾਦਾ ਛਕਦੇ ਆ। ਤੇ ਆ ਜਾਓ ਅੰਗਰੇਜ਼ ਫੋਰਮੈਨ ਜੀ।
ਹੋਰ ਮਾਲਕਾਂ ਦੇ ਮਾਲਕ।
ਹਾਂ, ਇਹ ਕਰਦੇ ਆ। ਸਤਿ ਸ੍ਰੀ ਅਕਾਲ ਬੁਲਾਈ ਆ, ਵੀਡੀਓ ਬੰਦ ਹੋ ਗਈ ਵਿੱਚ, ਵੀਡੀਓ ਬੰਦ ਹੋ ਗਈ, ਸਤਿ ਸ੍ਰੀ ਅਕਾਲ ਬੁਲਾਉਣ ਲੱਗਿਆ।
ਖਰਾਬ ਕਰਤਾ ਸਾਰਾ ਕੰਮ।
ਚੱਲ ਕੋਈ ਨਹੀਂ, ਹੱਥ ਵੱਜ ਗਿਆ, ਮੈਂ ਐਂ ਰਾਮ ਰਾਮ ਕਰਨ ਲੱਗਾ ਤੇ ਹੱਥ ਵੱਜ ਗਿਆ। ਆਹ ਮੰਦਰ ਆ, ਲੰਗਰ ਹਾਲ ਆ।
ਲੰਗਰ ਹਾਲ ਬੰਦ ਨਹੀਂ ਕਰਤਾ?
ਨਹੀਂ, ਆਉਂਦੀ ਐਂਟਰੀ ਦੇਣਗੇ ਨਾ।
ਨਹੀਂ, ਨਹੀਂ।
ਆਵੇ ਪੌੜੀਆਂ, ਆਹ ਕੁਰਸੀਆਂ ਬਿਠਾ ਕੇ ਤੇ ਫਿਰ ਐਂਟਰੀ ਦੇਣਗੇ ਨਾ, ਜਦੋਂ ਅੰਦਰੋਂ ਖਾਲੀ ਹੋ ਜਾਊਗਾ। ਵੇਟਿੰਗ ਵਾਸਤੇ ਕੁਰਸੀਆਂ ਵੀ ਲਾਈਆਂ ਉਹਨਾਂ ਨੇ।
ਅੰਦਰਲਾ ਬਾਹਰ ਤੇ ਬਾਹਰਲਾ ਅੰਦਰ।
ਹਾਂ, ਰੋਟੀ ਖਾ ਕੇ ਇੱਧਰੋਂ ਐਂ ਨੂੰ ਨਿਕਲਦੇ ਜਾਣਗੇ ਤੇ ਉੱਧਰੋਂ ਐਂਟਰੀ ਕਰਦੇ ਰਹਿਣਗੇ। ਐਦਾਂ ਦਾ ਮਾਹੌਲ ਚਾਲ ਆ। ਹੁਣ ਵੇਟ ਕਰਦੇ ਥੋੜ੍ਹਾ ਚਿਰ, ਫਿਰ ਜਦੋਂ ਆਪਣੀ ਵਾਰੀ ਆਊਗੀ ਉਦੋਂ ਆਪਾਂ ਜਾਵਾਂਗੇ। ਆਹ ਆਸ਼ਰਮ ਹੈ, ਸੰਤ ਸਿੰਘਾ ਜੀ ਆਸ਼ਰਮ। ਇਹ ਵੀ ਸੰਤ ਹੋਏ ਆ ਇੱਧਰ ਦੇ। ਤੇ
ਬਾਬਾ ਜੀ, ਪੰਜਾਬ ਦੇ ਵਿੱਚ ਵੀ ਇਹ ਹੈਗੇ?
ਨਹੀਂ, ਇਹ ਆਪਣੇ ਇੱਧਰ ਦੇ ਹੀ ਆ। ਅੱਛਾ। ਆਹ ਉਜੈਨ ਖੇਤਰ ਦੇ, ਨਿਮਾੜ ਕਹਿੰਦੇ ਇਹਨੂੰ, ਨਿਮਾੜ। ਅੱਛਾ। ਤੇ ਇਹ ਨਿਮਾੜ ਖੇਤਰ ਦੇ ਹੀ ਆ ਸੰਤ ਸਿੰਘਾ ਜੀ ਮਹਾਰਾਜ। ਤੇ ਮਤਲਬ ਇਹਨਾਂ ਦੀ ਵੀ ਇਹ ਮਾਨਤਾ ਬੜੀ ਹੈ ਇੱਧਰ।
ਬਹੁਤ ਭਗਤੀ ਹੈ।
ਜਿੱਦਾਂ ਆਪਣੇ ਗੁਰਬਾਣੀ 'ਚ ਸੰਤ ਕਬੀਰ ਜੀ ਆ, ਤੇ ਇਹਨਾਂ ਨੂੰ ਇੱਧਰ ਦੇ ਨਿਮਾੜ ਦੇ ਕਬੀਰ ਕਿਹਾ ਜਾਂਦਾ ਹੈ। ਠੀਕ। ਇਹਨਾਂ ਨੇ ਲੋਕਾਂ ਨੂੰ ਸਹੀ ਰਾਹ ਦੱਸਿਆ, ਸਹੀ ਰਸਤੇ ਪਾਇਆ ਵਾ। ਠੀਕ। ਤੇ
चलो चलते हैं पाजी अंदर, आजा। ਗੇਟ ਨਾ ਖੋਲ ਦਿਓ। ਚਲੋ ਕੋਈ ਨਹੀਂ।
ਉਧਰ ਹਾਲੇ ਵੇਟਿੰਗ ਆ ਤੇ ਆਪਣੀ ਲੋਕਲ ਟੀਮ ਕਹਿੰਦੀ ਆ ਕਿ ਆਪਾਂ ਮੱਥਾ ਟੇਕ ਆਈਏ ਅੰਦਰ, ਦਰਸ਼ਨ ਮੇਲੇ ਕਰ ਆਈਏ। ਅਸੀਂ ਕਿਹਾ ਚਲੋ। ਤੇ
यहाँ से पानी ले आए थे चला।
अच्छा, इधर से पीने वाला अच्छा पानी है?
पानी वाला, हाँ।
ਸਹੀ ਹੈ।
ਹਾਂ, ਕੋਈ ਲੋ।
ਇੱਥੋਂ ਪੀਣ ਵਾਲਾ ਪਾਣੀ ਆ। ਤੇ ਦੇਖੋ ਜੀ, ਇੱਥੇ ਵੀ ਪ੍ਰੋਗਰਾਮ ਥੋੜ੍ਹਾ ਜਿਹਾ ਕੁਛ ਇਦਾਂ ਹੀ ਆ ਕਿ ਚਰਨ ਕੁੰਡ ਤੇ ਨਹੀਂ ਬਣਿਆ, ਲੇਕਿਨ ਜੁੱਤੇ ਚੱਪਲ ਬਾਹਰ ਉਤਾਰ ਕੇ ਆ ਲਿਖਿਆ ਵਾ ਤੇ ਹੱਥ ਪੈਰ ਧੋ ਕੇ ਬੰਦੇ ਅੰਦਰ ਜਾਂਦੇ ਆ। ਵਧੀਆ, ਮਤਲਬ ਇਹ ਥੋੜ੍ਹਾ ਜਿਹਾ ਮਾਹੌਲ ਚਾਲ। ਨਹੀਂ ਤੇ ਕਈ ਜਗ੍ਹਾ ਕੀ ਹੁੰਦਾ ਵਾ, ਉਦਾਂ ਹੀ ਕੋਈ ਜੁੱਤੀ ਪਾ ਕੇ, ਜਰਾਬਾਂ ਪਾ ਕੇ, ਪਰ ਨਹੀਂ, ਇੱਥੇ ਉਹਨਾਂ ਲਿਖ ਕੇ ਲਾਇਆ ਕਿ ਜੁੱਤੀ ਚੱਪਲ ਬਾਹਰ ਲਾਹ ਕੇ ਆਪਣਾ ਹੱਥ ਪੈਰ ਧੋ ਕੇ ਤੇ ਫਿਰ ਅੰਦਰ ਜਾਓ। ਉੱਤੇ ਲਿਖਿਆ, "मनुष्य के आचरण से उसके संस्कारों का पता चलता है।" ਇਹ ਇੱਧਰ ਹੈਗਾ ਜੀ ਸ਼ਿਵਜੀ ਮਹਾਰਾਜ ਭੋਲੇਨਾਥ ਦਾ ਮੰਦਿਰ। ਤੇ ਸ਼ਿਵਜੀ ਮਹਾਰਾਜ ਨੂੰ ਮਿਲਦੇ ਆਂ ਆਪਾਂ, ਮੱਥਾ ਟੇਕਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਘਰ ਰੱਬ ਦੇ ਹੁੰਦੇ ਆ, ਬਾਕੀ ਬੰਦੇ ਦੀ ਆਪੋ ਆਪਣੀ ਸੋਚ ਆ। ਰੱਬ ਨੇ ਤਾਂ ਬੰਦਾ ਹੀ ਬਣਾਇਆ ਸੀ, ਠੀਕ ਆ ਜੀ। ਤੇ ਆਹ ਜਿਹੜੇ ਸ਼ਿਵਜੀ ਭਗਵਾਨ ਦੇ ਸਾਹਮਣੇ ਹੁੰਦੇ ਨੰਦੀ ਮਹਾਰਾਜ, ਇਹ ਨੰਦੀ ਮਹਾਰਾਜ ਆ। ਤੇ ਉਹ ਅੰਦਰ ਸ਼ਿਵਜੀ ਮਹਾਰਾਜ ਦਾ ਸ਼ਿਵਲਿੰਗ। ਇਹ ਆ ਸੰਤ ਸਿੰਘਾ ਜੀ ਮਹਾਰਾਜ ਦੀ ਸਮਾਧੀ। ਇਹ ਉਹਨਾਂ ਦਾ ਨਾਂ ਤੇ ਮੰਦਿਰ ਆ ਸੰਤ ਸਿੰਘਾ ਜੀ ਮਹਾਰਾਜ। ਚੋਬਰ ਸਾਰੇ ਨਾਲ ਆਪਣੇ। ਆਹ ਫੋਟੋ ਲੱਗੀ ਹੈ ਸੰਤ ਸਿੰਘਾ ਜੀ ਮਹਾਰਾਜ ਦੀ। अरे, सिद्धू मूसेवाला मंदिर में आके गाना नहीं गाओ जी। तुम में से कौन इतिहास बताएगा संत सिंगा जी का? बताओ। कहीं इतिहास बताओ संत सिंगा जी महाराज का और कहीं।
नहीं, नहीं, ਉਹਦੇ ਬੱਚੇ।
तुम बताओ।
हमको नहीं पता।
अरे कहीं नहीं, तुम सिद्धू मूसेवाला का गाना गा रहे हो और किधर बोर्ड पे लिखा है? ना, बोर्ड पे तो हम पढ़ ही लें फिर। तुम्हें क्या मालूम फिर? तुम्हें तो पता होना चाहिए। कहे, कोई बात नहीं, पढ़ा करो। जो अपने आसपास चीजें हैं उनको पढ़ा करो, उनके बारे में नॉलेज। ਹੋ ਗਿਆ, ਖੁੱਲ੍ਹ ਗਿਆ ਵਾ। ਚੱਲੇ ਹੁਣ ਆਪਾਂ ਅੰਦਰ। ਚਲੋ ਭਾਜੀ, ਗੁਲਾਬ ਜਾਮੁਨ ਠੋਕਣੇ।
हाँ जी, गुलाब जामुन बहुत ठोकेंगे।
ਅਸੀਂ ਚੈਨਲ ਵਾਲਿਆਂ ਦੇ ਬਾਡੀਗਾਰਡ ਆ। ਕੋਈ ਸਾਡੇ ਕੈਮਰਾ ਸੁਰੱਖਿਅਤ ਰੱਖਣਾ ਹੈ।
ਐਦਾਂ ਭੀੜ ਪੈਂਦੀ ਜੇ, ਐਦਾਂ ਭੀੜ ਪੈਂਦੀ ਜੇ ਇਕੱਠੀ।
ਕੁੰਭ ਵਾਲਾ ਮੇਲਾ ਹੀ ਆ।
ਹਾਂ।
ਜਵਾਨੋ, ਟੇਕ ਫੋਨ ਪਾ ਨਾ ਬਾਬਾ ਸੁੱਟਿਆ ਜਾਵੇ।
ਨਹੀਂ, ਨਹੀਂ, ਮੈਂ ਫੜਿਆ ਹੱਥ ਨਾਲ।
घर पे छोड़ देना।
ਗਾਂਹ ਹੋ ਜਾਓ, ਇੱਕ ਜਗ੍ਹਾ ਹੋ ਜਾਓ ਚਾਰੇ ਪੰਜ ਜਣੇ। ਪੱਤਲਾਂ ਆਉਣੀਆਂ ਚਾਲੂ ਹੋ ਗਈਆਂ ਵਾ। ਇੱਧਰ ਬੈਠਾ ਵਾ ਖੁਸ਼, ਇੱਧਰ ਗੇਜੂ ਵੀਰ ਤੇ ਆਪਣੇ ਫੋਰਮੈਨ ਜੀ ਉਹ ਪਰਾਂ ਆ ਕੇ ਬੈਠੇ ਆ।
ਬੜੀ ਮਾੜੀ ਹੋਈ ਆ।
ਇਹ ਇੱਥੇ ਜਿੱਥੇ ਜਗ੍ਹਾ ਲੱਭ ਗਈ ਉੱਥੇ। ਆਪਣੀ ਲੋਕਲ ਟੀਮ ਤੇ ਗਵਾਚ ਗਈ ਆ ਕਿਤੇ, ਪਤਾ ਨਹੀਂ ਕਿੱਥੇ ਚਲ ਗਈ ਆ।
ਭੀੜ ਬਹੁਤ ਜ਼ਿਆਦਾ ਹੈ।
ਭੀੜ 'ਚ ਟੀਮ ਗਵਾਚ ਗਈ ਸਾਡੀ। ਕੋਈ ਨਹੀਂ, ਖਾ ਖੂ ਕੇ ਬਾਹਰ ਨਿਕਲਾਂਗੇ, ਉਦੋਂ ਲੱਭ ਲਾਂਗੇ। ਕਰੋ ਚੈੱਕ ਜੀ, ਪੂੜੀਆਂ ਨਾਲ ਆਲੂ ਮਟਰ ਦੀ ਸਬਜ਼ੀ, ਨਾਲ ਸੇਵ ਨਮਕੀਨ, ਨਾਲ ਲੱਡੂ ਉਹਦੇ ਮਿਕਸ। ਜਿੰਨੀ ਵਾਰ ਮਰਜ਼ੀ ਖਾਓ, ਹੋਰ ਦੇ ਕੇ ਜਾਓ। ਲਓ ਜੀ, ਪ੍ਰਸ਼ਾਦਾ ਲਿਆ ਆਪਾਂ ਛਕ ਤੇ ਬਹੁਤ ਵਧੀਆ ਮਾਹੌਲ ਚਾਲ ਆ ਤੇ ਬਾਹਰ ਵੀ ਪੂਰੀ ਗਹਿਮੋ ਗਹਿਮ ਆ। ਆ ਸੋਨੀ ਫੋਰਮੈਨ ਤੇ ਬਾਹਰ ਵੀ ਭੀੜ ਆ, ਅੰਦਰ ਵੀ ਪੂਰੀ ਗਹਿਮੋ ਗਹਿਮ ਚੱਲਣ ਡਈ ਆ। ਤੇ ਐਦਾਂ ਦਾ ਕੁਝ ਮਾਹੌਲ ਚਾਲ ਹੋ ਜਾਂਦਾ। ਤੇ ਚਲੋ ਜੀ, ਹੁਣ ਬੰਦੇ ਗਏ ਉੱਠ ਤੇ ਹੁਣ ਬਾਹਰ ਚੱਲਣਾ। ਬਾਹਰ ਬੀਬੀਆਂ ਆ ਗਈਆਂ ਵਾ। ਆ ਬੀਬੀਆਂ ਦਾ ਰਸ਼ ਪੈ ਗਿਆ, ਹੁਣ ਬੀਬੀਆਂ ਦਾ ਲੰਗਰ ਵੀ ਕਰਨਾ ਵਾ। ਤੇ ਸਾਰਾ ਕੁਝ ਇੱਥੇ ਪਿੱਛੇ ਤਿਆਰ ਹੋਣ ਡਿਆ ਵਾ, ਹਲਵਾਈ ਲੱਗੇ ਆ। ਇੱਕ ਨੰਬਰ ਮਾਹੌਲ ਚਾਲ। ਇਹ ਨਹੀਂ ਕਿ ਕੋਈ ਲੋਕਲ ਟੀਮ ਲੱਭ ਜਾਣੀ ਆਪਾਂ ਨੂੰ ਇੱਥੇ ਕਿਤੇ ਨਾ ਕਿਤੇ, ਲੱਭੂਗੀ ਇੱਥੇ ਕਿਤੇ ਨਾ ਕਿਤੇ, ਬਾਹਰ ਹੋਣੀ ਆ ਆਪਣੀ ਲੋਕਲ ਟੀਮ। ਬੀਬੀਆਂ ਦਾ ਇਕੱਠ ਜ਼ਿਆਦਾ ਹੋ ਗਿਆ ਹੁਣ ਤਾਂ ਹੀ ਹੁਣ ਕੱਲੀਆਂ ਬੀਬੀਆਂ ਬੀਬੀਆਂ ਛਕਣੀਆਂ ਨਾ ਹੁਣ। ਹੁਣ ਬੰਦੇ ਰੋਕ ਦੇਣੇ ਇਹਨਾਂ ਨੇ। ਤੇ
ਇੱਕ ਸ਼ਿਫਟ ਬੀਬੀਆਂ ਦੀ ਤੇ ਇੱਕ ਸ਼ਿਫਟ ਬੰਦਿਆਂ ਦੀ।
ਬੰਦਿਆਂ ਦੀ।
ਆਪਾਂ ਨੂੰ ਕੀ ਲੱਗੇ, ਆਪਾਂ ਤਾਂ ਰੱਜ ਆਏ।
ਹਾਂ, ਪ੍ਰਸ਼ਾਦਾ ਛਕ ਲਿਆ ਆਪਾਂ।
ਸਾਰਿਆਂ ਦਾ ਖਿਆਲ ਚਾਹੀਦਾ ਕਿ ਆਪਾਂ।
ਨਹੀਂ ਨਹੀਂ।
ਤੁਸੀਂ ਫਿਰ ਘੱਟ ਖਾਓਗੇ।
ਚੱਕਰ ਇਹ ਨਾ, ਬੰਦੇ ਛਾਵੇਂ ਬੈਠੇ ਆ, ਬੀਬੀਆਂ ਦੇ ਬਹਿਣ ਲਈ ਛਾਂ ਨਹੀਂ ਹੈਗੀ ਇੱਧਰ।
ਚਾਹੀਦਾ ਸੀ ਵੈਸੇ।
ਤੇ ਤਾਂ ਕਰਕੇ ਬੀਬੀਆਂ ਨੂੰ ਘੱਲਤਾ ਹੁਣ। ਆ ਗਈ ਲੋਕਲ ਟੀਮ ਆਪਣੀ। साथ वाले किधर गए?
वो साथ वाला आ रहे यार, वो कहाँ गए?
आ जाएंगे।
वो मेला में गए थोड़े। अच्छा।
ਵਧੀਆ ਪ੍ਰੋਗਰਾਮ, ਖਾਣਾ ਪੀਣਾ ਐਨ ਵਧੀਆ, ਸਾਫ ਸੁਥਰਾ ਖਾਣਾ। ਅਸੀਂ ਵੀ ਐਮਪੀ ਦੇ ਰਹਿਣ ਵਾਲੇ ਆ, ਪਰ ਫੋਰਮੈਨ ਜੀ, ਐਮਪੀ ਦੇ ਜਿਹੜਾ ਆਪਾਂ ਗਵਾਲੀਅਰ ਖੇਤਰ ਆ ਨਾ, ਉਹਦਾ ਤੇ ਇੱਧਰ ਦਾ ਬੜਾ ਫਰਕ ਆ।
ਇੱਧਰ ਤਾਂ ਬਹੁਤ ਪੰਜਾਬ ਵਾਲਾ ਮਾਹੌਲ ਬਣਿਆ।
ਮਾਹੌਲ ਪੂਰਾ ਪੰਜਾਬ ਵਰਗਾ ਤੇ ਰੋਟੀ ਵੀ ਐਨ ਸਾਫ ਸੁਥਰੀ।
ਮੈਂ ਨਾ ਬਹੁਤ ਸਫਾਈ।
ਤੇ ਜੇ ਤੁਹਾਨੂੰ ਆਪ ਕਦੀ ਮੌਕਾ ਲੱਗਾ ਨਾ, ਹਾਂਜੀ, ਤੇ ਆਪਣੇ ਉੱਧਰ ਖਵਾਵਾਂਗੇ ਤੇ ਤੁਸੀਂ ਕਹਿਣਾ ਇਹ ਭੈਣ ਚੋ ਕਿੱਥੇ ਖਾਣ ਲੱਗ ਪਿਆ ਆਪਾਂ।
ਨਹੀਂ ਨਹੀਂ ਯਾਰ, ਉਦਣ ਅਸੀਂ ਆ ਕੇ ਵੇਖਿਆ, ਬਹੁਤ ਵਧੀਆ ਪ੍ਰੋਗਰਾਮ।
ਤੇ ਇਹ ਮਾਹੌਲ ਚਾਲ ਵੇਖੋ ਕਿਆ ਸੈੱਟ ਹੈ ਇੱਧਰ। ਆ ਸੋਨੀ ਫੋਰਮੈਨ ਆਪਣੇ।
कितना गुलाब जामुन ठोक दिया?
ਤੇ ਤਿੰਨ ਗੁਲਾਬ ਜਾਮੁਨ ਠੋਕੇ।
ਬਸ 10-12 ਪੂੜੀ।
ਤੇ ਚਾਰ ਪੰਜ ਬਰਫੀ ਦੇ ਪੀਸ, ਚਾਰ ਪੂੜੀ।
ਔਰ <clears throat> ਠੀਕ ਆ।
ਤੇ ਕੜਛੀ ਸੇਬ ਦੀ।
ਜ਼ਿਆਦਾ ਨਹੀਂ ਨਾ ਪੇਟ
ਇੱਕ ਕੜਛੀ ਸੇਬ।
ਸੇਬ ਦਾ ਤਾਂ ਨਾਂ ਹੀ ਨਹੀਂ ਲਿਆ।
ਆ ਫੋਰਮੈਨ ਨੂੰ ਪੁੱਛੋ।
ਹਾਂਜੀ ਫੋਰਮੈਨ ਜੀ, ਕਿਤਨਾ?
ਬਹੁਤ ਵਧੀਆ ਮਾਹੌਲ ਆ ਜੀ, ਮਤਲਬ ਕਿ ਪੰਜਾਬ ਨਾਲੋਂ ਸਹੀ ਹੈ, ਕਿਉਂਕਿ ਇੱਥੇ ਖੋਹਾ ਧੋਈ ਨਹੀਂ ਹੈਗੀ।
ਹਾਂ।
ਮਤਲਬ ਨਾ ਕਿਸੇ ਨੂੰ ਇਹ ਆ ਵੀ ਮੈਂ ਆਪਣੇ ਘਰ ਲੈ ਕੇ ਜਾਣੀ ਹੈ ਜਾਂ ਕੁਝ ਵੀ।
ਘਰ ਵਾਲਾ ਵੇਖ ਲਓ ਤੁਸੀਂ, ਕਿਸੇ ਦੇ ਹੱਥ ਡੋਲੂ ਨਹੀਂ, ਕੋਈ ਲਿਫਾਫਾ ਨਹੀਂ ਦੇਖੋ ਤੁਹਾਨੂੰ।
ਚੀਜ਼ ਓਨੀ ਇਹਨਾਂ ਦੇਣੀ ਜਿੰਨੀ ਕੁ ਖਾ ਲੈਣੀ ਆ, ਜਿੰਨੀ ਜਿੰਨੀ ਖਾਧੀ ਜਾਂਦਾ ਓਨੀ ਓਨੀ ਦਿੱਤੀ ਜਾਂਦੇ। ਇਹ ਨਹੀਂ
ਆ ਗਈ ਆਪਣੀ ਲੋਕਲ ਟੀਮ ਸਾਰੀ।
ਰੱਖ ਕੇ ਚੱਲ ਜਾਣਾ, ਉਹ ਖਾਧੀ ਨਾ ਜਾਵੇ, ਉਹ ਮੁੜ ਕੇ ਗਟਰ ਮੇਂ ਜਾਏ, ਉਹ ਨਹੀਂ ਮਤਲਬ ਹੈਗਾ। ਤੇ ਬਹੁਤ ਵਧੀਆ ਮਾਹੌਲ।
ਕੋਈ ਲਿਫਾਫਾ ਨਹੀਂ, ਵੇਖ ਲਓ ਕਿਸੇ ਦੇ ਹੱਥ ਵਿੱਚ ਕੋਈ ਡੋਲੂ ਨਹੀਂ, ਕੋਈ ਡਿੱਗੀ ਨਹੀਂ। ਜਿੰਨੇ ਛਕਣਾ ਇੱਥੇ ਆ ਕੇ ਛਕੋ, ਖੁੱਲ੍ਹਾ ਭੰਡਾਰਾ ਚੱਲਣ ਡਿਆ ਵਾ। ਇਦਾਂ ਦਾ ਕੁਝ ਮਾਹੌਲ ਚਾਲ ਆ। ਆਪਣੀ ਟੀਮ ਵੀ ਆ ਗਈ ਆ, ਸਾਰੀ ਇਕੱਠੇ ਹੋ ਗਏ ਆ।
ਨਾਂ ਦੱਸੋ ਨਾ, ਨਾਂ ਦੱਸੀ ਜਾਓ ਨਾ।
ਇਹ ਕੁੜੀ ਚੋਦ ਕੁੜੀਆਂ ਵੇਖੀ ਜਾਂਦੇ ਉਧਰ ਨੂੰ। ਭੀੜ ਵੇਖੋ ਜੀ, ਸਵੇਰੇ 10 ਕੁ ਵਜੇ ਤੋਂ ਲੰਗਰ ਚੱਲਣ ਡਿਆ। 10 ਨਹੀਂ, ਪਹਿਲਾਂ ਤਾਂ ਚੱਲ ਪੈਣਾ।
10 ਵਜੇ ਤੋਂ ਪਹਿਲਾਂ ਚੱਲ।
ਹਾਂ, ਤੇ ਪਹਿਲਾਂ ਮੰਨ ਲਓ 9, 9:30 ਵਜੇ ਤੋਂ ਲੰਗਰ ਚੱਲਣ ਡਿਆ। हाँ, वो आ जाएंगे, 12-1 बजे तक आ जाएंगे। ਤੇ 2-3 ਵਜੇ ਤੱਕ ਤੁਸੀਂ ਹਿਸਾਬ ਲਾਓ। ਇਹ ਹੈਗਾ ਮਾਤਾ ਦਾ, ਇਹਨਾਂ ਦੀ ਬਜ਼ੁਰਗ ਮਾਤਾ ਖਤਮ ਹੋਈ, ਉਹਨਾਂ ਦਾ ਚੌਥਾ ਅੱਜ।
ਇੱਧਰ ਦਾ ਮਾਹੌਲ ਵਿਖਾ ਦੇ ਇਹਨੂੰ ਵੀ।
ਮੈਂ ਉਹੀ ਕਹਿਣਾ, ਚੌਥੇ ਦਾ ਇਕੱਠ ਆ ਇਹ, ਕੋਈ ਮੇਲਾ ਮੂਲਾ ਨਹੀਂਗਾ। ਇਹ ਮਾਤਾ ਖਤਮ ਹੋਈ ਹੈ, ਚੌਥੇ ਦਾ ਇਕੱਠ ਆ ਇਹ, ਉਹਨਾਂ ਦਾ ਇਕੱਠ ਆ ਚੌਥੇ ਦਾ। ਤੇ ਤੁਸੀਂ ਗੱਡੀਆਂ ਵੇਖੋ, ਮੋਟਰਸਾਈਕਲਾਂ ਦੇਖੋ, ਤੇ ਇੱਧਰ ਆ ਪਿੱਛੇ ਰਾਹ ਵਾ, ਇੱਧਰ ਨੂੰ ਵੀ ਸਾਰੇ ਉਹ ਪਿੱਛੋਂ ਤੱਕਰ। ਤੇ ਹਾਲੇ ਲੋਕ ਆਈ ਜਾਂਦੇ ਆ, ਖਾ ਕੇ ਜਾਈ ਜਾਂਦੇ ਆ।
ਸਵੇਰ ਦੇ ਆਈ ਜਾਂਦਾ, ਖਾਈ ਜਾਂਦਾ।
ਤੇ ਐਨ ਵਧੀਆ ਪ੍ਰੋਗਰਾਮ। ਦਰਖਤ ਵੇਖੋ, ਇਮਲੀ ਦੇ ਬੜੇ ਦਰਖਤ ਲੱਗੇ ਇੱਧਰ। ਇਮਲੀ, ਇਮਲੀ।
ਉਹ ਵਿਖਾਓ ਉੱਥੋਂ।
ਇਮਲੀ ਖੜਨੀ ਫੋਰਮੈਨ ਜੀ ਆਪਾਂ ਨਾ।
ਹਾਂਜੀ, ਤੋੜਾ ਭਰ ਕੇ।
ਤੋੜੇ 'ਚ ਭਰ ਕੇ ਨਾ ਆਪਾਂ।
ਲੈ ਕੇ ਜਾਵਾਂਗੇ, ਆਹੋ। ਪੰਜਾਬ ਖਵਾਵਾਂਗੇ।
ਇਹ ਪੰਜਾਬ ਵੀ
ਦੁਕਾਨ ਵਾਲੀ ਕੈਮੀਕਲ ਵਾਲੀ ਹੁੰਦੀ ਹੈ।
ਇਹ ਓਰੀਜਨਲ, ਬਿਲਕੁਲ ਪਿਓਰ ਇਮਲੀ। ਇਮਲੀ, ਇੱਧਰ ਵੀ ਇਮਲੀ, ਆਹ ਵੀ ਇਮਲੀ।
ਇਹ ਆ ਗਈ ਛੋਟੀ ਇਮਲੀ ਐਮਪੀ।
डर गए।
ये है भोला और आयुष, मनीष, आयुष वो है। हाँ। वो आयुष और वो विष्णु।
हाँ, विष्णु।
ਕੁੜੀ ਚੋ ਜਵਾਕ।
ਦੰਦ ਖੇਡ ਦੂਗਾ ਜੋ।
ਉਹਦੇ ਪਿਓ ਦਾ ਨਾਂ ਲੈ ਕੇ ਉਹਨੂੰ ਤੰਗ ਕਰਦੇ ਆ, ਉਹਦਾ ਨਾਂ ਕੁੰਦਨ ਹੈ ਤੇ ਉਹਨੂੰ ਵਿਸ਼ਨੂੰ ਵਿਸ਼ਨੂੰ ਕਹਿੰਦੇ ਆ।
ਬਿਸ਼ਨੋਈ। ਇਹ ਮੱਟੇ ਬਿਸ਼ਨੋਈ।
ਤੇ ਆਹ ਖੜੀ ਆਪਣੀ ਬਾਈ ਮਾਡਲ ਮਲਕੀਤ। ਅੱਜ ਚਲਾਉਣੀ ਸੀ ਤੇ ਅੱਜ ਫਿਰ ਏਜੰਟ ਕਹਿੰਦਾ ਵੇਹਨੇ ਜੇ 12 ਕੁ ਵਜੇ ਤੱਕ ਇਕੱਠ ਨਿਬੜ ਗਿਆ, 2 ਕੁ ਵਜੇ ਤੱਕ ਕਹਿੰਦਾ ਫਿਰ ਚਲਾ ਦਾਂਗੇ। ਕਹਿੰਦਾ ਨਹੀਂ ਜੇ ਮਾਹੌਲ ਇਦਾਂ ਦਾ ਰਿਹਾ ਤੇ ਫਿਰ ਸੁਬਹ ਚਲਾਏਂਗੇ। ਖੁਸ਼ ਜੀ?
ਹਾਂਜੀ।
ਲਿਆਓ ਜੀ ਆਪਣਾ ਬੋਰੀ ਬਿਸਤਰਾ ਚੁੱਕ ਕੇ ਇਧਰ ਲੈ ਕੇ ਆਓ।
ਮੰਜਾ ਹੀ ਆਵੇਗਾ।
ਬਾਬਾ ਫਿਰ ਜੇ ਕਰਨਾ ਸਿਸਟਮ ਹੋਣਾ, ਉਹ ਉੱਥੇ ਕਰੀਏ ਤਰਪਾਲ।
ਉੱਥੇ।